ਤੇ ਪਟਿਆਲੇ ਚੱਲਿਆ ਬਾਈ ਟਰੈਕਟਰ ਸਾਡਾ ਫੋਰਡ ਛੱਤੀ ਸੌ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਲੋ ਜੀ ਵੀਰੋ, ਜਿਹੜਾ ਆਪਾਂ ਨੇ ਮੇਲੇ ਤੇ ਕੱਲ ਇੱਕ ਬਾਈ ਰੋਟਾਵੇਟਰ ਕੀਤਾ ਸੀਗਾ ਬਾਈ ਇਹਨਾਂ ਨੂੰ ਡਿਲੀਵਰ, ਤੇ ਉਹ ਅੱਜ ਆਪਣੇ ਸਵੇਰੇ ਪਿੰਡ ਪਹੁੰਚ ਗਿਆ ਜੀ, ਅੱਠ ਫੁੱਟਾ ਟੌਪ ਮਾਡਲ ਵਾਲਾ। ਠੀਕ ਹੈ ਜੀ, ਦੇਖੋ ਬਾਈ ਕਿੰਨਾ ਵਧੀਆ ਰੰਗ ਕਰਿਆ ਹੋਇਆ ਤੇ ਐਚ ਡੀ ਮਾਡਲ ਹੈ ਜੀ ਇਹ ਗੁਰਬਾਜ਼ ਵਾਲਿਆਂ ਦਾ, ਡਬਲ ਡਿਸਕ। ਤੇ ਬਾਈ ਨੇ ਟਰੈਕਟਰ ਬਾਈ ਨਵਾਂ ਲਿੱਤਾ। ਪਾ ਲਓ ਬਾਈ, ਪਾ ਲਓ, ਆ ਜਾਓ। ਲੋ ਜੀ ਬਾਈ, ਦੇਖੋ ਕਿੰਨਾ ਸ਼ਾਨਦਾਰ। ਹੋਰ ਫੌਜੀ ਸਾਹਿਬ ਕਿਆ ਹਾਲ ਹੈ?
ਵਧੀਆ ਵੀਰੇ, ਵਧੀਆ, ਤੁਸੀਂ
ਲੋ ਭਾਈ, ਤੇ ਆਪਾਂ ਨੇ ਬਾਈ ਮੇਲੇ ਦੀ ਬੁੱਕ ਕਰਿਆ ਸੀਗਾ ਜੀ ਇਹ। ਮੇਲੇ ਤੋਂ ਸਿੱਧਾ ਹੀ ਬਾਈ ਅੱਜ ਉਹ ਸਾਹਮਣੇ ਗੱਡੀ ਖੜੀ ਦੇਖੋ ਜੇ, ਮੇਲੇ ਤੋਂ ਸਿੱਧਾ ਹੀ ਪਿੰਡ ਪਹੁੰਚਿਆ ਆਪਣੇ ਇਹ। ਠੀਕ ਹੈ ਜੀ,
ਪਿੱਛੇ ਕਰੋ ਬਾਈ ਥੋੜਾ ਥੋੜਾ ਉੱਪਰ, ਥੋੜਾ ਜਿਹਾ ਅੱਗੇ।
ਤੇ ਆਪਾਂ ਨੇ ਇੱਥੇ ਹੀ ਲਾਇਆ ਬਾਈ ਚੈਨ ਕੁੱਪੀ ਨਾਲ। ਆਪਾਂ ਅੱਗੇ ਵੀ ਦੋ ਤਿੰਨ ਵਾਰ ਰੋਟਾਵੇਟਰ ਇੱਥੇ ਹੀ ਲਾਏ ਆ। ਤੇ ਬਾਈ ਇਹਨਾਂ ਕੋਲ ਪਹਿਲਾਂ ਅੱਠ ਸੌ ਪਚਵੰਜਾ ਸੀਗਾ, ਇਹਨਾਂ ਨੇ ਹੁਣ ਅੱਠ ਸੌ ਪਚਵੰਜਾ ਦੇ ਕੇ ਬਾਈ ਫੋਰ ਵੀਲ ਲਿਆ। ਬਾਈ ਇਹਨਾਂ ਦੇ ਮਨ ਦੀ ਤਮੰਨਾ ਸੀ ਵੀ ਅਸੀਂ ਫੋਰ ਬਾਈ ਫੋਰ ਟਰੈਕਟਰ ਲੈਣਾ। ਫਿਰ ਰੋਟਾਵੇਟਰ ਥੋੜ੍ਹਾ ਜਿਹਾ ਛੋਟਾ ਰਹਿੰਦਾ ਤਾਂ ਟਰੈਕਟਰ ਦੇ ਬਰਾਬਰ ਚੱਲਦਾ ਰੋਟਾਵੇਟਰ, ਉਹ ਵੀ ਬਹੁਤ ਸਾਫ਼ ਤਾ ਬਾਈ ਇਹਨਾਂ ਦਾ। ਤੇ ਫਿਰ ਇਹ ਕਹਿੰਦੇ ਅਸੀਂ ਅੱਠ ਫੁੱਟਾ ਲੈਣਾ। ਬਾਈ ਨੇ ਨੌ ਫੁੱਟੇ ਨੂੰ ਕਹਿੰਦੇ ਸੀ, ਪਰ ਇਹਨੇ ਜ਼ਿਆਦਾਤਰ ਬੂਟਿਆਂ ਦੀ ਖੇਤੀ ਕਰਦੇ ਆ। ਹੈਪੀ ਬਾਈ ਆ ਜਾ ਯਾਰ,
ਵਧੀਆ ਬਾਈ, ਵਧਾਈਆਂ ਤੁਹਾਨੂੰ।
ਬਾਈ ਤੈਨੂੰ ਜ਼ਿਆਦਾ ਵਧਾਈਆਂ ਯਾਰ।
ਹਾਂ, ਤੈਨੂੰ ਜਾਜੀ ਨੇ ਦਵਾਇਆ, ਉਹਨੂੰ ਵਧਾਈਆਂ ਹੋਏ ਕਰਤੀਆਂ।
ਨਾ ਨਾ ਕੋਈ ਗੱਲ ਨਹੀਂ ਯਾਰ, ਬਿਲਕੁਲ ਜੀ ਬਿਲਕੁਲ।
ਹੋਰ ਠੀਕ ਆ? ਵਧੀਆ ਬਾਈ,
ਬਾਕੀ ਆਪਾਂ ਇਹਨੂੰ ਚਲਾਉਂਗੇ ਬਾਈ, ਸ਼ਾਫਟ ਨਹੀਂ ਆਈ ਨਾਲ, ਸ਼ਾਫਟ ਮੈਂ ਲਿਆਉਣਾ ਚੱਕ ਕੇ।
ਵਧੀਆ, ਬਹੁਤ ਵਧਾਈਆਂ ਬਾਈ ਤੈਨੂੰ।
ਹੈਂ ਆਹੋ, ਨਾ ਨਾ ਕੋਈ ਗੱਲ ਨਹੀਂ, ਚਲਾਉਣਾ ਤਾਂ ਹੈਗਾ ਯਾਰ, ਚਲਾ ਕੇ ਵੀ ਦਿਖਾਉਣਾ ਹੋ।
ਸ਼ਾਫਟ ਵੀ ਨਹੀਂ ਭੇਜੀ, ਹੁਣ ਚੱਲੂਗਾ ਨਹੀਂ ਮਹੀਨਾ। ਚੱਲ ਚਲਾਓ, ਲੈਬ ਦਿਖਾਉਂਗੇ, ਲੈਬ ਦਿਖਾਉਂਗੇ, ਲੈਬ।
ਹਾਂ ਹਾਂ ਉਹੀ ਗੱਲ ਆ। ਲਓ ਭਾਈ, ਬਾਕੀ ਭਾਈ ਚਲਾ ਕੇ ਟੈਸਟਿੰਗ ਕਰਾ ਕੇ ਦਿਖਾਉਂਦੇ ਕਿਵੇਂ ਚੱਲਦਾ, ਕਿਆ ਗੱਲਬਾਤ ਆ। ਤੇ ਲੋ ਜੀ ਬਾਈ, ਆਪਣੇ ਨਾਲ ਇੱਕ ਫੋੜ ਕੱਟਿਆ ਸੀ ਵਿੱਚ ਆਪਾਂ, ਇਹ ਅੱਜ ਆਪਾਂ ਸਾਡੇ ਪਟਿਆਲੇ ਵਾਲੇ ਵੀਰਾਂ ਨੂੰ ਦੇ ਦਿੱਤਾ ਟਰੈਕਟਰ। ਬਾਈ ਆਰਾਮ ਨਾਲ ਲੈ ਜੀ, ਆਰਾਮ ਨਾਲ। ਹਾਂ, ਇਹ ਪਟਿਆਲੇ ਚੱਲਿਆ ਬਾਈ ਟਰੈਕਟਰ ਸਾਡਾ ਫੋਰਡ ਛੱਤੀ ਸੌ। ਲੋ ਜੀ, ਓਕੇ ਬਾਈ ਓਕੇ। ਲੋ ਬਾਈ, ਰੋਪੜ ਟੂ ਪਟਿਆਲਾ।